ਵੀਡੀਓ ਬਣਾ ਲਈ। ਠੀਕ ਆ, ਓਕੇ, ਕਰੋ ਕੰਮ।
ਪਹਿਲਾਂ ਬਾਕੀ ਸਰਕਾਰਾਂ ਨੇ ਤੇ ਕਿਹੜਾ ਜਿਹੜਾ ਮੇਨ ਮੁੱਦਾ ਵਾ ਜਿਹੜਾ ਮਾਛੀਵਾੜਾ ਸਾਹਿਬ ਲਈ ਕਰਨ ਲਈ ਸੋਚਿਆ ਹੋਇਆ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਮੋਹਿਤ ਕੁੰਦਰਾ ਜੀ ਨੂੰ, ਜਿਹਨੂੰ ਪ੍ਰਧਾਨ ਦਾ ਅਹੁਦਾ ਚੱਕਿਆ, ਬਹੁਤ ਬਹੁਤ ਮੁਬਾਰਕਬਾਦ ਦਿੰਦਾ ਆਪਣੇ ਭਰਾ ਨੂੰ, ਕਿਉਂਕਿ ਇੱਕ ਵੱਡੀ ਜ਼ਿੰਮੇਵਾਰੀ ਮਾਛੀਵਾੜਾ ਸਾਹਿਬ ਦੇ ਲੋਕਾਂ ਨੇ ਇਹਨਾਂ ਨੂੰ ਦਿੱਤੀ ਹੈ। ਅਤੇ ਮੈਨੂੰ ਵੀ ਪੂਰਾ ਮਾਣ ਆ ਵੀ ਇਹ ਸਾਰੀ ਟੀਮ ਜਿੰਨੀ ਵੀ ਐਮ ਸੀ ਹੈਗੇ ਨੇ ਅਤੇ ਨਾਲ ਸਾਡਾ ਪ੍ਰਧਾਨ ਸਾਹਿਬ ਆ ਅਤੇ ਬਾਕੀ ਦੂਜੀਆਂ ਪਾਰਟੀਆਂ ਵੀ ਚਾਹੇ ਮੈਂਬਰ ਨੇ, ਉਹਨਾਂ ਨੂੰ ਸਾਰਿਆਂ ਨੂੰ ਰਲ ਕੇ ਮੈਂ ਬੇਨਤੀ ਵੀ ਕਰੂੰਗਾ ਅਤੇ ਪਰ ਮੈਨੂੰ ਮਾਣ ਵੀ ਸਾਰਿਆਂ 'ਤੇ ਹੈਗਾ ਵੀ ਜਿਹੜੀ ਇਹਨੂੰ ਵੱਡੀ ਜ਼ਿੰਮੇਵਾਰੀ ਮਿਲੀ ਆ, ਬਾਖੂਬੀ ਨਿਭਾਉਣਗੇ ਇਹ। ਅਤੇ ਦੂਜੀ ਗੱਲ ਹੈਗੀ ਆ ਵੀ ਜਿਵੇਂ ਕਹਿੰਦੇ ਵੀ ਕਾਬਜ ਨਹੀਂ ਹੈਗੇ, ਇਹ ਸਾਨੂੰ ਇੱਕ ਸੇਵਾ ਦਾ ਮੌਕਾ ਮਿਲਿਆ ਮਾਛੀਵਾੜੇ ਦੀ ਕਰਨ ਵਾਸਤੇ, ਮੇਰੇ ਭਰਾ ਨੂੰ ਸੇਵਾ ਦਾ ਕਰਨਾ ਮੌ- ਮੌਕਾ ਮਿਲਿਆ। ਅਤੇ ਹਰ ਇੱਕ ਜੋ ਮੁੱਦਾ ਜੋ ਮਾਛੀਵਾੜੇ ਦੇ ਲਈ ਜੋ ਵੀ ਕੰਮ ਜ਼ਰੂਰੀ ਆ, ਉਹ ਹਰ ਕੰਮ ਅਸੀਂ ਪੂਰਾ ਕਰਾਂਗੇ। ਜਿਵੇਂ ਹੁਣ ਸ਼ਰਾਬ ਦੇ ਠੇਕਿਆਂ ਦੀ ਗੱਲ ਕੀਤੀ ਆ, ਉਹ ਅਸੀਂ ਪਹਿਲਾਂ ਹੀ ਵਿਚਾਰ ਕਰ ਚੁੱਕੇ ਹਾਂ। ਉਹਦਾ ਜਵਾਬ ਅਸੀਂ ਪਹਿਲੀ ਮੀਟਿੰਗ 'ਚ ਹੀ ਤੁਹਾਨੂੰ ਪਤਾ ਲੱਗ ਜੂਗਾ ਵੀ ਉਹਦੇ ਪਰ ਅਸੀਂ ਕੀ ਸੋਚੀ ਬੈਠੇ ਹਾਂ, ਕੀ ਪਲੈਨਿੰਗ ਆ ਸਾਡੇ ਸ਼ਹਿਰ ਵਾਸਤੇ, ਅਤੇ ਉਹਦਾ ਜਵਾਬ ਮਿਲ ਜੂਗਾ। ਅਤੇ ਬਾਕੀ ਹਰ ਜੋ ਵੀ ਮੁਸ਼ਕਿਲ ਹੈਗੀ ਆ, ਜੋ ਵੀ ਹੈਗੀਆਂ ਮੂਹਰੇ ਕਠਿਨਾਈਆਂ ਆਉਣਗੀਆਂ ਜਾਂ ਮੁਸ਼ਕਿਲਾਂ ਜੋ ਵੀ ਹੋਣਗੀਆਂ, ਉਹ ਸਾਰੀਆਂ ਦਾ ਹੱਲ ਕੀਤਾ ਜਾਊਗਾ। ਜੋ ਮਾਛੀਵਾੜਾ ਸਾਹਿਬ ਦੇ ਲਈ ਵਿਕਾਸ ਕਰਨ ਲਈ ਹਰ ਉਹ ਕੰਮ ਕੀਤਾ ਜਾਊਗਾ ਜੋ ਜਿਹਦੇ ਨਾਲ ਵਿਕਾਸ ਹੋ ਸਕੇ ਮਾਛੀਵਾੜਾ ਸਾਹਿਬ ਦਾ।
ਐਮਐਲਏ ਸਾਹਿਬ, ਚਾਰ ਨ- ਨਾਰਾਜ਼ ਕੌਂਸਲਰ ਚ- ਚੱਲ ਰਹੇ ਸੀਗੇ ਤੇ ਠੀਕ ਨੇ ਅੱਜ ਨਾਲ ਚੱਲੇ ਨੇ।
ਨਹੀਂ, ਨਾਲ ਖੜ੍ਹੇ ਨੇ, ਦੇਖੋ ਨਾਲ ਨੇ ਮੇਰੇ ਭਰਾ ਇਸ ਟਾਈਮ। ਅਤੇ ਦੂਜੀ ਵੱਡੀ ਗੱਲ ਮੈਂ ਕਰਨੀ ਚਾਹੁੰਦਾ, ਦੇਖੋ ਇੱਕ ਆਮ ਪਰਿਵਾਰ ਆ, ਉੱਥੇ ਵੀ ਗੁੱਸੇ ਗਿਲੇ ਹੁੰਦੇ ਨੇ, ਗੁੱਸਾ ਗਿੱਲਾ ਉੱਥੇ ਹੀ ਹੁੰਦਾ ਹੁੰਦਾ ਬਣਾ ਜਿੱਥੇ ਪਿਆਰ ਹੁੰਦਾ ਹੁੰਦਾ। ਅਤੇ ਦੂਜੀ ਗੱਲ ਹੈਗੀ ਹੈ, ਇਹ ਤਾਂ ਵੱਡੀ ਪਾਰਟੀ ਆ ਫਿਰ ਵੀ, ਹੈ ਨਾ, ਅਤੇ ਕੋਈ ਗੱਲ ਨਹੀਂ ਹੈ ਜੀ, ਸਾਡੇ ਨਾਲ ਨੇ, ਸਾਡੇ ਨਾਲ ਹਮੇਸ਼ਾ ਖੜ੍ਹੇ ਨੇ, ਮੇਰੇ ਵੀਰ ਨੇ, ਮੇਰੇ ਭਰਾ ਨੇ, ਹਮੇਸ਼ਾ ਪਾਰਟੀ ਦੀ ਬਿਹਤਰੀ ਲਈ ਕੰਮ ਕਰਨਗੇ ਅਤੇ ਮਾਛੀਵਾੜਾ ਸਾਹਿਬ ਦੇ ਲਈ ਜੋ ਵੀ ਸਹੀ ਹੈ ਅਸੀਂ ਸਾਰੇ ਨਾਲ ਸਾ ਰਲ ਕੇ ਕੰਮ ਕਰਾਂਗੇ।
ਸਰ, ਵਾਈਸ ਪ੍ਰਧਾਨ ਕਦੋਂ ਅਨਾਉਂਸ ਕਰੋਗੇ ਜੀ?
ਔਰ।
ਉਹ ਇਹ ਤੋਂ ਬਾਅਦ ਦੀ ਹੈਗੀ ਹੈ ਪ੍ਰਕਿਰਿਆ, ਹਾਲ ਦੀ ਘੜੀ ਹਜੇ ਆਪਾਂ ਜਦੋਂ ਵੀ ਮੌਕਾ ਮਿਲਿਆ, ਠੀਕ ਹੈ, ਉਹ ਤੋਂ ਬਾਅਦ ਵਾਈਸ ਪ੍ਰਧਾਨ 'ਤੇ ਜੋ ਵੀ ਹੈਗੀ ਆ ਉਹ ਆਪਾਂ ਪੂਰਾ ਕਰੂੰਗਾ ਉਹ ਤੋਂ ਬਾਅਦ।
ਇੱਕ ਲੋਕਾਂ ਦੀ ਡਿਮਾਂਡ ਹੈ ਜੀ, ਸਵਾਗਤੀ ਗੇਟ ਇੱਕ ਵੱਡਾ ਜਿਹਾ ਇਤਿਹਾਸਕ ਗੇਟ ਹੈਗਾ, ਉਹ ਬਣਾਇਆ ਜਾਵੇ ਤੇ ਕਿਉਂਕਿ ਇੱਥੇ ਟ੍ਰੈਫਿਕ ਜਾਮ ਲੱਗਣ ਲੱਗ ਗਿਆ ਜੀ।
ਹਾਂ, ਸਾਨੂੰ ਵੀ ਹੈਗਾ ਕਿਉਂਕਿ ਜਿਹੜਾ ਜਿਹੜੇ ਪੁਰਾਣੇ ਗੇਟ ਨੇ ਉੱਥੇ ਮੈਨੂੰ ਪਤਾ ਜਾਮ ਲੱਗਦਾ ਜੀ, ਅਤੇ ਜਿਹੜੀ ਇਹ ਮੰਗ ਆ ਆਪਣੇ ਹਲਕੇ ਦੀ ਆ ਅਤੇ ਆਪਾਂ ਨੂੰ ਪਤਾ ਵੀ ਇਤਿਹਾਸਕ ਸ਼ਹਿਰ ਆ, ਅਤੇ ਮੈਂ ਖੁਦ ਇਹਦੇ ਵਾਸਤੇ ਜਿਵੇਂ ਕਹ ਲਓ ਵੀ ਜਦੋਂ ਆਪਾਂ ਕੋਈ ਕੋਸ਼ਿਸ਼ ਕਰਦੇ ਹਾਂ ਤਾਂ ਕਾਮਯਾਬ ਹੁੰਦੀ ਹੈ। ਜਿਵੇਂ ਮੈਂ ਉਦਾਹਰਨ ਦਿੰਦਾ, ਸੜਕ ਵਾਲੀ ਗੱਲ ਗੱਲ ਹੀ ਕਰੀਏ ਆਪਾਂ, ਉਹ ਪਹਿਲਾਂ ਵੀ ਪੰਦਰਾਂ ਪੰਦਰਾਂ ਸਾਲ ਨਹੀਂ ਬਣੀ ਆ, ਪਰ ਆਪਾਂ ਕੋਸ਼ਿਸ਼ ਕੀਤੀ ਅਤੇ ਉਹ ਜੇ ਕਹੀਏ ਸਾਲ ਡੇਢ ਸਾਲ 'ਚ ਬੂਰ ਪੈ ਗਿਆ ਉਸ ਚੀਜ਼ ਨੂੰ, ਅਤੇ ਇਹਦੇ ਵਾਸਤੇ ਸ਼ੁਰੂਆਤਾਂ ਕਰਤੀਆਂ ਅਤੇ ਮੈਨੂੰ ਪੂਰੀ ਆਸ ਆ ਵੀ ਅਗਲੇ ਸਾਲ ਡੇਢ ਸਾਲ ਦੇ ਵਿੱਚ ਸਾਡੀ ਜਿਹੜੀ ਇਹ ਮੰਗ ਆ, ਸ਼ਹਿਰ ਦੀ ਮੰਗ ਕਰੀਏ ਅਤੇ ਇੱਕ ਜ਼ਰੂਰਤ ਵੀ ਹੈਗੀ ਆਪਾਂ ਨੂੰ, ਹੈ ਨਾ, ਕਿਉਂਕਿ ਇਹ ਪੂਰੀ ਹੋ ਜੂਗੀ ਅਗਲੇ ਸਾਲ ਡੇਢ ਸਾਲ ਦੇ ਵਿੱਚ।
ਇੱਕ ਸਮਰਾਲਾ ਤੋਂ ਖੰਨਾ ਸੜਕ ਟੁੱਟਣ ਲੱਗੀ ਜੀ, ਉਹਦਾ ਕੀ ਅੱਗੇ?
ਸਮਰਾਲਾ ਤੋਂ, ਹਾਂ, ਉਹਦੇ ਵਿੱਚ ਉਹਦਾ ਪੈਸੇ ਪਾਸ ਹੋ ਗਏ ਉਹਦੇ ਵਾਸਤੇ ਜੋ ਵੀ ਪੈਚ ਵਰਕ ਆ।
ਖੰਨੇ ਨੂੰ ਜਾ ਰਿਹਾ ਜੀ। ਠੀਕ ਹੈ ਜੀ। ਇੱਕ ਮਾਛੀਵਾੜਾ
ਕਾਰਨ ਕੀ ਆ, ਤੁਸੀਂ ਦੇਖਿਆ ਹੋਊਗਾ ਅਸਲ ਦੇ ਵਿੱਚ ਪ੍ਰੋਬਲਮ ਪਤਾ ਕਿੱਥੇ ਆ ਜਾਂਦੀ, ਜਿਵੇਂ ਹੁਣ ਤੁਸੀਂ ਪਿਛਲੇ ਦਿਨ ਹੀ ਦੇਖਿਆ ਵੀ ਸੜਕ ਸਿਆਲ ਦੇ ਵਿੱਚ ਬਣਾਤੀ, ਟੈਂਪਰੇਚਰ ਦੇ ਕਾਰਨ ਉਹ ਟੁੱਟਣੀ ਸ਼ੁਰੂ ਹੋ ਗਈ ਆ, ਹੈ ਨਾ, ਅਤੇ ਉਹ ਸਿਰਫ ਤਾਂ ਰੁਕਿਆ, ਉਹ ਲਗਭਗ ਫਰਵਰੀ ਜਾਂ ਮਾਰਚ ਜਦੋਂ ਵੀ ਟੈਂਪਰੇਚਰ ਸਹੀ ਹੋ ਗਿਆ, ਉਹ ਜਿੰਨਾ ਵੀ ਖੰਨੇ ਤੋਂ ਜਿਹੜਾ ਹੈਗੀ ਮੇਨ ਸੜਕ ਹੈਗੀ ਆ, ਸਾਰੇ 'ਤੇ ਪੈਚ ਵਰਕ ਹੋਣਾ ਬਸ।
ਇੱਕ ਮਾਛੀਵਾੜਾ ਤੋਂ ਕੁਹਾੜੇ ਤੱਕ ਦਾ ਉਹਦਾ ਵੀ ਬਹੁਤ ਬੁਰਾ ਹਾਲ ਹੈ ਜੀ, ਉਹਦਾ ਸੜਕ ਦਾ।
ਧੰਨਵਾਦ ਤੁਹਾਡਾ ਧਿਆਨ 'ਚ ਲਿਆਉਣ ਵਾਸਤੇ, ਵੈਸੇ ਮੈਨੂੰ ਪਤਾ ਨਹੀਂ ਸੀਗਾ ਉਸ ਬਾਰੇ। ਠੀਕ ਆ, ਜੋ ਵੀ ਮੰਨ ਲਓ ਜਿੰਨੀ ਵੀ ਲੋੜ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਹੁਣ ਵੀ ਪੰਜ ਕਰੋੜ ਨਗਰ ਕੌਂਸਲ ਆਪਣੇ ਮਰਗ ਕਮੇਟੀਆਂ ਦਾ ਪਿਆ, ਜਿਹੜਾ ਹੁਣ ਗਾਹਾਂ ਕੰਮ ਵਾਸਤੇ ਆਉਣਾ, ਤੇ ਕੁਛ ਸ਼ੱਕਾਂ ਹਜੇ ਵੀ ਪਈਆਂ ਨੇ, ਕਿਉਂਕਿ ਸਿਆਲ ਕਰਕੇ ਮੂਹਰੇ ਹੁਣ ਸਿਆਲ ਚੱਲਣ ਕਰਕੇ ਨਹੀਂ ਉਹ ਪੂਰੀਆਂ ਹੋਈਆਂ, ਤੇ ਪਰ ਜਦੋਂ ਵੀ ਮੌਸਮ ਸਹੀ ਹੋ ਜਾਂਦਾ, ਮਾਰਚ ਮੁਰਚ ਦਾ ਟਾਈਮ ਆ ਜਾਂਦਾ, ਉਹ ਸਾਰੇ ਕੰਮ ਕੰਪਲੀਟ ਹੋਣਗੇ ਜੀ।
ਐਮਐਲਏ ਸਾਹਿਬ, ਨਗਰ ਕੌਂਸਲ ਪਿਛਲੇ ਦਿਨਾਂ 'ਚ ਹੀ ਅ, ਭ੍ਰਿਸ਼ਟਾਚਾਰ ਦੇ ਹਿੱਟ ਲਿਸਟ ਤੇ ਰਹੀ ਹੈ ਵੀ ਇੱਥੇ ਭ੍ਰਿਸ਼ਟਾਚਾਰ ਬਹੁਤ ਹੁੰਦਾ, ਕਿ ਐਤਕੀ ਹੁਣ ਉਹ ਸਹੀ ਹੋ ਪਾਊਗਾ?
ਦੇਖੋ, ਮੈਂ ਤੁਹਾਨੂੰ ਇੱਕ ਬੇਨਤੀ ਕਰੂੰਗਾ ਸਾਰੇ ਭਰਾਵਾਂ ਨੂੰ, ਫੇਸਬੁੱਕ ਤੇ ਭਾਵੇਂ ਰੌਲਾ ਨਾ ਪਾਈਏ, ਮੈਂ ਤਾਂ ਇੱਕ ਸਾਫ਼ ਤੇ ਸਪਸ਼ਟ ਗੱਲ ਕਰੂੰਗਾ, ਜੋ ਵੀ ਕਰਦਾ ਹੈ ਨਾ ਉਹਨੂੰ ਫੜਾਓ, ਠੀਕ ਆ। ਇਹ ਨਾ ਵੀ ਆਪਾਂ ਕਹੀ ਜਿਵੇਂ ਹੁੰਦਾ ਹੁੰਦਾ, ਜਿੱਥੇ ਵੀ ਹੈਗਾ ਟੰਗ ਦਿਓ ਜੀ, ਮੈਂ ਨਾਲ ਖੜਾ, ਠੀਕ ਆ। ਇਹ ਨਹੀਂ ਹੈਗਾ ਜਿੱਥੇ ਵੀ ਕੋਈ ਵੀਡੀਓ ਬਣਾਉਂਦੇ ਜੋ ਵੀ ਹੈ, ਪਰ ਮੈਂ ਇਲਜ਼ਾਮ ਲਾਉਣ ਵਾਲਾ ਕੋਈ ਨਾ ਕੋਈ ਸਬੂਤ ਹੋਣਾ ਬਹੁਤ ਜ਼ਰੂਰੀ ਆ।
ਐਮਐਲਏ ਸਾਹਿਬ, ਆਮ ਲੋਕ ਤੁਹਾਡੇ ਤੱਕ ਨਹੀਂ ਪਹੁੰਚ ਕਰਦੇ ਕਿ ਉਹਨਾਂ ਨੂੰ ਇਹ ਹੁੰਦਾ ਵੀ ਇਹ ਅਫਸਰ ਭ੍ਰਿਸ਼ਟ ਨੇ, ਆਉਣੇ ਨਹੀਂ ਚਾਹੀਦੇ ਇੱਥੇ।
ਤੇ ਮੈਂ ਮੈਂ ਕਹਿੰਦਾ ਜੀ ਨਹੀਂ, ਪਹਿਲੀ ਗੱਲ ਪੱਤਰਕਾਰ ਸਾਹਿਬ, ਇਹ ਬੜੀ ਤੁਸੀਂ, ਮੈਂ ਇਹ ਗੱਲ ਨੂੰ ਨਹੀਂ ਮੰਨਦਾ ਵੀ ਆਮ ਲੋਕ ਮੇਰੇ ਘਰ ਤੱਕ ਨਹੀਂ ਪਹੁੰਚਦੇ। ਮੇਰੇ ਘਰ ਦੇ ਵਿੱਚ ਹਰ ਇੱਕ ਬੰਦਾ, ਉਹ ਕੰਮ ਚਲੇ ਗਿਆ ਵੀ ਪਹਿਲਾਂ ਪਿੰਡਾਂ 'ਚ ਜਥੇਦਾਰਾਂ ਨੂੰ ਜਾਂ ਜਿਸ ਟਾਈਪ ਬੰਦੇ ਨੂੰ ਲੈ ਕੇ ਜਾਣਾ ਪੈਂਦਾ, ਚੌਧਰੀਆਂ ਨੂੰ ਕਹਿ ਲਈਏ ਲੈ ਕੇ ਜਾਂਦੇ ਸੀ। ਹੁਣ ਮੇਰੇ ਘਰ ਜਿਹੜਾ ਵੀ ਬੰਦਾ ਜਾ ਕੇ ਮਿਲ ਸਕਦਾ, ਤੁਸੀਂ ਪੁੱਛ ਸਕਦੇ ਹੋ ਵੀ ਜਿੰਨਾ ਚਿਰ ਉਹ ਫੋਨ ਨਹੀਂ ਕਰਵਾਉਂਦਾ ਓਨਾ ਚਿਰ ਨਹੀਂ ਉੱਠਦਾ। ਇਹ ਕੰਮ ਚੇਂਜ ਹੋ ਗਿਆ ਬਿਲਕੁਲ। ਇਹ ਹਰ ਇੱਕ ਦੀ ਪਹੁੰਚ ਆ, ਮੈਂ ਇਹ ਨਹੀਂ ਗੱਲ ਮੈਂ ਪਹੁੰਚ ਨਹੀਂ, ਹਰ ਇੱਕ ਦੀ ਪਹੁੰਚ ਆ, ਠੀਕ ਆ।
ਠੀਕ।
ਤੇ ਹਰ ਇੱਕ ਮੇਰੇ ਕੋਲ ਆ ਕੇ ਗੱਲ ਕਰ ਸਕਦਾ। ਮੈਂ ਗੱਲ ਕਰਦਾ ਵੀ ਬਹਾਨਾ ਕੋਈ ਇਲਜ਼ਾਮ ਨਾ ਲਾਈਏ, ਠੀਕ ਆ।
ਹੂੰ
ਇਹ ਸਾਰੀ ਕਹਾਣੀ ਰਲ ਕੇ ਖਤਮ ਹੋਣੀ ਆ। ਮੈਂ ਵੀ ਤੁਹਾਡੇ ਨਾਲ ਦੀ ਆ, ਤੁਹਾਡੇ ਵਿੱਚੋਂ ਉੱਠ ਕੇ ਚਲੋ ਮੈਨੂੰ ਬਣਾਤਾ ਤੁਸੀਂ, ਇਹ ਤੁਹਾਡਾ ਧੰਨਵਾਦ ਆ ਪੂਰੇ ਹਲਕੇ ਦਾ। ਮੈਂ ਤੁਹਾਡੇ ਨਾਲ ਖੜਾ। ਮੈਂ ਕਹਿੰਦਾ ਵੀ ਜਿੱਥੇ ਵੀ ਕੋਈ ਕੁਛ ਹੁੰਦਾ, ਆਪਾਂ ਇਲਜ਼ਾਮ ਲਾਉਣ ਦੀ ਬਜਾਏ ਨਾ ਨਾਲ ਖੜ ਕੇ ਕਾਰਵਾਈ ਕਰਾਈਏ। ਜੇ ਮੈਂ ਨਾ ਖੜਾ, ਉਦੋਂ ਬਾਅਦ ਫਿਰ ਆਪਾਂ ਕਹਿ ਸਕਦੇ ਹਾਂ। ਮੈਂ ਤਾਂ ਆਪ, ਮੈਨੂੰ ਪਿੱਛੇ ਜੇ ਕਿਸੇ ਬੰਦੇ ਨੇ, ਮੈਂ ਤੁਹਾਨੂੰ ਇੱਕ ਮੈਂ ਆਪੇ ਦੱਸ ਦਿੰਦਾ ਜੀ, ਮੈਨੂੰ ਕਿਸੇ ਬੰਦੇ ਨੇ ਫੋਨ ਕੀਤਾ ਜੀ, ਫਲਾਣੇ ਮੁਲਾਜ਼ਮ ਨੇ ਐਂ ਕਰਕੇ ਜੀ ਮੇਰੇ ਤੋਂ ਪੈਸੇ ਲੈ ਲਏ।
ਐਮਐਲ ਐਮਐਲਏ ਸਾਹਿਬ
ਮੈਂ ਉਹਨੂੰ ਫੋਨ ਕੀਤਾ ਵੀ ਮੈਂ ਆ ਰਿਹਾ ਜੀ। ਮੈਂ ਕਿਸੇ ਕੰਮ ਨੂੰ ਛੱਡ ਕੇ ਥਾਣੇ ਮੂਹਰੇ ਆ ਗਿਆ, ਮੈਂ ਬੰਦੇ ਨੂੰ ਫੋਨ ਕਰੀ ਗਿਆ, ਉਹਨੇ ਮੁੜ ਕੇ ਫੋਨ ਬੰਦ ਕਰ ਲਿਆ। ਦੱਸੋ ਅਸੀਂ ਕਰ ਸਕਦੇ ਹਾਂ?
ਐਮਐਲਏ ਸਾਹਿਬ, ਸਾਡੀ ਵੀਡੀਓ ਮੌਜੂਦ ਆ। ਅਸੀਂ ਇੱਕ ਠੇਕੇਦਾਰ ਦੇ ਖਿਲਾਫ ਜਿਹੜੀ ਵੀਡੀਓ ਬਣਾਈ ਸੀ ਕਿ ਅ, ਬੱਸ ਅੱਡੇ ਦੇ ਪਰਲੇ ਪਾਸੇ ਘੁਮਾਰਾਂ ਦੇ ਉਹ ਦੁਕਾਨ ਦੇ ਨਾਲ ਉਹ ਉਹਨੇ ਪੁਰਾਣੀਆਂ ਇੱਟਾਂ ਉਹ ਜਿਹੜੀ ਲੇਅਰ ਦੇ ਥੱਲੇ ਜੋੜੀਆਂ ਸੀ, ਉਹਦੇ ਬਾਰੇ ਅਸੀਂ ਵੀਡੀਓ ਪਾਈ। ਉਹ ਠੇਕੇਦਾਰ ਤੇ ਕੋਈ ਨਹੀਂ ਕੋਈ ਅਸਰ ਹੋਇਆ, ਉਹ ਉਲਟਾ ਉਹ ਪੁਰਾਣੀ ਇੱਟ ਜਿਹੜੀ ਪੱਟੀ ਸੀ ਉਹ ਵੀ ਲੈ ਗਿਆ, ਉਹਨੇ ਪੁਰਾਣੀ ਇੱਟ ਕੋ ਫਿੱਟ ਥੱਲੇ ਕਰ ਗਿਆ। ਉਹਦੇ ਬਾਰੇ ਕੋਈ ਕਾਰਵਾਈ ਨਹੀਂ ਹੋਈ ਸੀ।
ਵੀਰ ਮੇਰੇ, ਮੈਂ ਕਹਿੰਦਾ ਧਿਆਨ 'ਚ ਲੈ ਕੇ ਮੈਂ ਜੇ ਵੀ ਗੱਲਬਾਤ ਆਪਾਂ ਕਰ ਲੈਂਦੇ ਹਾਂ। ਤੁਸੀਂ ਆਪ ਸੋਚਿਆ ਦੇਖਿਆ ਹੋਣਾ ਜਦੋਂ ਸਭ ਤੋਂ ਪਹਿਲਾਂ ਉਹ ਗਰਾਊਂਡ ਦੇ ਮੂਹਰੇ ਕੰਮ ਜਿਹੜਾ ਹੋਣ ਲੱਗਿਆ ਸੀ, ਉਹ ਅੱਜ ਤੱਕ ਰੁਕਿਆ, ਹਜੇ ਤੱਕ ਪੇਮੈਂਟ ਨਹੀਂ ਹੋਈ। ਮੈਨੂੰ ਲੱਗਦਾ ਲਗਭਗ ਦੋ ਸਾਲ ਤੋਂ ਉੱਪਰ ਟਾਈਮ ਹੋ ਗਿਆ, ਠੀਕ ਆ। ਬਥੇਰਾ ਉਹਨੇ ਇੱਧਰੋਂ ਉੱਧਰੋਂ ਕਹਾਉਣ ਦੀ ਕੋਸ਼ਿਸ਼ ਕੀਤੀ ਆ। ਮੈਂ ਸਾਫ਼ ਗੱਲ ਕਰਦਾ ਵੀ ਜਿੱਥੇ ਬੰਦਾ ਗਲਤ ਆ, ਠੀਕ ਆ, ਤਾਂ ਉਹਨੂੰ ਬਣਦੀ ਉਹਦੇ ਵਿਰੁੱਧ ਕਾਰਵਾਈ ਹੋਊਗੀ ਹੋਊਗੀ। ਪਰ ਗੱਲ ਇਹ ਆ ਵੀ ਦੋਸ਼ ਨਾ ਹੋਣ, ਸਬੂਤ ਹੋਣ ਨਾਲ।
ਜਿਹੜਾ ਸਾਈਨ ਆ, ਕੀ ਲੱਗਦਾ ਵਾ ਸੱਚ ਹੱਕ ਤੇ ਉਹਦੇ ਉੱਤੇ ਖਰਾ ਉਤਰੇਗਾ?
ਪਹਿਲਾਂ ਤਾਂ ਮੈਂ ਗੁਰੂ ਮਹਾਰਾਜ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ, ਜਿਨ੍ਹਾਂ ਦੇ ਐਡੇ ਕੁ ਛੋਟੀ ਉਮਰ ਦੇ ਵਿੱਚ ਮੈਨੂੰ ਉਹਨਾਂ ਨੇ ਐਡਾ ਬੜਾ ਮਾਣ ਬਖਸ਼ਿਆ। ਅਤੇ ਮੈਂ ਇੰਨਾ ਹੀ ਵਿਸ਼ਵਾਸ ਦਿਵਾਊਂਗਾ ਇਸ ਗੱਲ ਨੂੰ ਕਿ ਜਿਸ ਨਗਰੀ ਦਾ ਨਾਂ ਵੇਚ ਕੇ ਅਸੀਂ ਰੋਟੀ ਖਾ ਰਹੇ ਹਾਂ, ਅਤੇ ਉਸੇ ਨਗਰੀ ਦੀ ਗੁਰੂ ਮਹਾਰਾਜ ਨੇ ਮੈਨੂੰ ਸੇਵਾ ਬਖਸ਼ੀ ਆ। ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਰਾ ਐਮ ਐਲ ਏ ਸਾਹਿਬ ਬੈਠੇ ਨੇ, ਇਹਨਾਂ ਦੀ ਰਹਿਨੁਮਾਈ ਦੇ ਵਿੱਚ ਕੀਰਨੀਆ ਸਾਹਿਬ ਬੈਠੇ ਨੇ ਅਤੇ ਜੋ ਇਹਨਾਂ ਨੇ ਬੂਟਾ ਲਾਇਆ ਫਲਦਾਰ ਬੂਟਾ ਆ। ਔਰ ਇਸ ਗੱਲ ਦਾ ਮੈਂ ਵਿਸ਼ਵਾਸ ਦਿਵਾਉਂਦਾ ਕਿ ਜਿੰਨੀ ਕੁ ਜ਼ਿੰਮੇਵਾਰੀ ਇਹਨਾਂ ਨੇ ਮੈਨੂੰ ਦਿੱਤੀ ਆ, ਮੈਂ ਇਹ ਜੋ ਸਾਈਨ ਨੇ ਇਹ ਬਿਲਕੁਲ ਹੱਕ ਲਈ ਅਤੇ ਸੱਚ ਲਈ ਚੱਲਣਗੇ।
ਸਰ, ਪਹਿਲ ਦੇ ਆਧਾਰ 'ਤੇ ਕਿਹੜੇ ਮੁੱਦੇ ਹੱਲ ਕਰੋਗੇ ਜੀ?
ਪਹਿਲ ਦੇ ਆਧਾਰ 'ਤੇ ਮਾਛੀਵਾੜਾ ਸਾਹਿਬ ਦੀ ਜੋ ਇੱਕ ਦਿੱਖ ਆ, ਜੋ ਇੱਕ ਇਤਿਹਾਸਿਕ ਸਾਡੀ ਇਹ ਜੋ ਇਤਿਹਾਸਿਕ ਸ਼ਹਿਰ ਆ, ਜਿਹੜਾ ਪਿੱਛੇ ਇਹਦੇ ਸਾਹਿਬ ਲੱਗਦਾ ਸੀ, ਉਹਨੂੰ ਸਾਹਿਬ ਨੂੰ ਬਰਕਰਾਰ ਰੱਖਣ ਲਈ ਜੋ ਇਹਦੀ ਇੱਕ ਜਿਵੇਂ ਹੀ ਅਸੀਂ ਸ਼ਹਿਰ ਦੇ ਵਿੱਚ ਐਂਟਰ ਕਰਦੇ ਹਾਂ ਤਾਂ ਤੁਸੀਂ ਆਪ ਮਹਿਸੂਸ ਕਰੋਗੇ। ਦੇਖੋ, ਇੱਕ ਸੜਕਾਂ ਦਾ ਅਸੀਂ ਸਾਰਿਆਂ ਨੇ ਪੰਦਰਾਂ ਸਾਲ ਸੜਕਾਂ ਦਾ ਸੰਤਾਪ ਭੋਗਿਆ ਅਤੇ ਹੁਣ ਉਹੀ ਸੜਕਾਂ ਨੇ ਐਮ ਐਲ ਏ ਸਾਹਿਬ ਦੀ ਰਹਿਨੁਮਾਈ ਤੁਸੀਂ ਦੇਖਿਆ ਕਿ ਜਦੋਂ ਅਸੀਂ ਸਮਰਾਲੇ ਤੋਂ ਐਂਟਰ ਕਰਦੇ ਹਾਂ, ਅਸੀਂ ਆਪ ਮਹਿਸੂਸ ਕਰਦੇ ਹਾਂ ਕਿ ਯਾਰ ਵਾਕਈ ਸੜਕਾਂ 'ਚ ਸੁਧਾਰ ਹੋਇਆ ਅਤੇ ਤੁਸੀਂ ਆਪ ਕੁਛ ਸਮੇਂ ਦੇ ਵਿੱਚ ਮਾਛੀਵਾੜੇ ਸ਼ਹਿਰ ਦੀ ਦਿੱਖ ਨੂੰ ਅਸੀਂ ਉਸੇ ਤਰ੍ਹਾਂ ਸੁਧਾਰਾਂਗੇ।
ਸਰ, ਮੀਟ ਮਾਰਕੀਟ ਦਾ ਮੁੱਦਾ ਹਰੇਕ ਵਾਰੀ ਉੱਠਦਾ, ਉਹਦੇ ਲਈ ਤੁਸੀਂ ਕੀ ਕਰੋਗੇ?
ਮੁੱਦਾ ਦੇਖੋ ਜੀ, ਪਹਿਲਾਂ ਮੈਂ ਤੁਹਾਨੂੰ ਦੱਸਾਂ ਕਿ ਅਜੇ ਤਾਂ ਬਹੁਤ ਲੰਬੀ ਰਾਹ ਆ ਅਤੇ ਪਰ ਮੈਂ ਇੰਨਾ ਕੁ ਵਾਅਦਾ ਜ਼ਰੂਰ ਕਰਦਾ ਵੀ ਇਹ ਮਾਛੀਵਾੜਾ ਸਾਹਿਬ ਆ, ਇਹ ਮੱਛੀਵਾੜਾ ਸਾਹਿਬ ਨਹੀਂ, ਕਿਉਂਕਿ ਜਿਵੇਂ ਤੁਸੀਂ ਐਂਟਰੈਂਸ 'ਤੇ ਦੇਖਿਆ, ਕੁਛ ਦਿਨ ਪਹਿਲਾਂ ਐਮ ਐਲ ਏ ਸਾਹਿਬ ਨੇ ਮੈਨੂੰ ਘਰੇ ਬੁਲਾਇਆ ਅਤੇ ਇਹਨਾਂ ਨੇ, ਜੇ ਕਿ ਮੈਂ ਚਾਰਜ ਨਹੀਂ ਲਿਆ ਸੀ, ਪਰ ਇਹਨਾਂ ਨੇ ਉਸ ਦਿਨ ਕਿਹਾ ਕਿ ਆਪਾਂ ਅੱਜ ਤੋਂ ਹੀ ਇੱਕ ਸੁਧਾਰ ਸ਼ੁਰੂ ਕਰਨਾ। ਅਤੇ ਤੁਸੀਂ ਦੇਖਿਆ ਜੋ ਮੱਛੀ ਮਾਰਕੀਟ ਆ, ਅੰਦਰ ਐਂਟਰੈਂਸ ਕਰਦੇ ਹੀ ਮਾਛੀਵਾੜਾ ਸਾਹਿਬ ਦੇ ਅੰਦਰ ਅਸੀਂ ਸਭ ਤੋਂ ਪਹਿਲਾਂ ਉਹਦਾ ਜੇ ਉੱਥੋਂ ਅਸੀਂ ਸੁਧਾਰ ਸ਼ੁਰੂ ਕੀਤਾ ਤਾਂ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੋ ਮੀਟ ਮਾਰਕੀਟ ਦੇ ਮੁੱਦੇ ਨੇ, ਜੋ ਨਜਾਇਜ਼ ਕਬਜ਼ਿਆਂ ਦੇ ਮੁੱਦੇ ਨੇ ਜਾਂ ਸ਼ਹਿਰ ਦੀਆਂ ਜੋ ਜੋ ਸਮੱਸਿਆਵਾਂ ਨੇ, ਅਸੀਂ ਪਹਿਲ ਦੇ ਆਧਾਰ 'ਤੇ ਉਹਨੂੰ ਹੱਲ ਕਰਾਂਗੇ।
ਇੱਕ ਅਮ, ਦਸ਼ਮੇਸ਼ ਅ, ਮਾਰਕੀਟ ਹੈਗਾ ਨਾਮ, ਤੇ ਉਹਦੇ ਵਿੱਚ ਅ, ਸ਼ਰਾਬ ਦਾ ਠੇਕਾ ਤੇ ਬੀੜੀਆਂ ਸਿਗਰਟਾਂ ਦੀ ਦੁਕਾਨ ਤੇ ਹੇਅਰ ਡਰੈਸ ਨੇ, ਉਹਨਾਂ ਮਾਰਕੀਟ ਨੂੰ ਅ, ਦੇ ਬਾਰੇ ਕੀ ਸੋਚਿਆ ਆਪਾਂ?
ਜਿਸ ਦਿਨ ਸਾਡੀ ਪਹਿਲੀ ਮੀਟਿੰਗ ਹੋਊਗੀ ਜੀ, ਐਮ ਐਲ ਏ ਸਾਹਿਬ ਦੀ ਅਗਵਾਈ ਦੇ ਵਿੱਚ ਪਹਿਲੀ ਮੀਟਿੰਗ ਹੋਊਗੀ, ਉਸ ਦਿਨ ਜੋ ਅਸੀਂ ਇੱਕ ਮਤਾ ਪਾਸ ਕਰਾਂਗੇ ਉਹ ਇੱਕ ਇਤਿਹਾਸਿਕ ਮਤਾ ਹੋਊਗਾ ਅਤੇ ਇਸ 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 ਚੀਜ਼ ਦਾ ਮੈਂ ਤੁਹਾਨੂੰ ਜਵਾਬ ਉਸ ਪਹਿਲੇ ਮਤੇ 'ਚ ਦੇਵਾਂਗਾ।
ਠੀਕ।
ਅੰਮ੍ਰਿਤਸਰ ਅੰਮ੍ਰਿਤਸਰ।